ਵੀਰੋ, ਤੁਹਾਡਾ ਸਵਾਗਤ ਆ ਆਪਣੇ YouTube channel ਤੇ। ਅੱਜ ਤਰੀਕ ਹੋ ਚੁੱਕੀ ਹੈ 26 ਜਨਵਰੀ 2026 ਤੇ ਆਪਾਂ ਅੱਜ ਪਹੁੰਚੇ ਹਾਂ ਤੂੜੀ ਦੀ ਬੋਲੀ ਤੇ ਕੋਟਕਪੂਰਾ। ਤੂੜੀ ਦੇ ਜਿਹੜੇ ਨਗ ਆ ਲਗਭਗ ਹੈਗੇ ਆ 9। ਨੌ ਨਗਾਂ ਦਾ ਤੁਹਾਨੂੰ ਭਾਅ ਚੈੱਕ ਕਰਾਉਣੇ ਆ, ਕਿੱਥੋਂ ਕੁ ਤੱਕ ਜਾਂਦਾ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਜੇ ਤੂੜੀ ਦੇ ਰੇਟਾਂ ਦੀ ਗੱਲ ਕਰੀਏ ਤਾਂ ਕੱਲ੍ਹ ਜਿਹੜਾ ਤੂੜੀ ਦਾ ਸਿਰਾ ਸੀ, ਉਹ ਸੀ 575 ਰੁਪਏ। 575 ਰੁਪਏ ਕੱਲ੍ਹ ਦਾ ਸਿਰਾ ਸੀ ਤੇ ਅੱਜ ਦਾ ਵੇਖਦੇ ਹਾਂ ਸਿਰਾ ਕਿੱਥੋਂ ਕੁ ਤੱਕ ਲੱਗਦਾ। ਆ ਜਾਓ, ਅੱਜ ਗਾਹਕ ਵੀ ਬਹੁਤ ਆ ਤੇ ਨਗ ਵੀ ਬਹੁਤ ਆ। ਵੇਖਦੇ ਹਾਂ ਕਿੱਥੋਂ ਕੁ ਤੱਕ ਜਾਂਦਾ ਰੇਟ। ਕਿਸਾਨ ਵੀਰੋ, ਬੋਲੀ ਚਾਲੂ ਹੋਣ ਲੱਗੀ ਆ ਤੇ ਤੁਹਾਨੂੰ ਤੂੜੀ ਚੈੱਕ ਕਰਾਉਣੇ ਆ। ਆ ਜਾਓ। ਲਓ ਬਈ, ਤੂੜੀ ਚੈੱਕ ਤੁਸੀਂ ਕਰ ਸਕਦੇ ਹੋ, ਅੰਦਰ ਦੀ ਤੂੜੀ ਆ ਤੇ ਤੁਹਾਨੂੰ ਇਹਦਾ ਰੇਟ ਵੀ ਚੈੱਕ ਕਰਾਉਣੇ ਆ। ਬੋਲੀ ਲੱਗਣ ਲੱਗੀ ਆ।
ਅੰਦਰ ਦੀ, ਬਾਹਰ ਦੀ? ਅੰਦਰ ਦੀ ਬਾਈ, ਅੰਦਰ ਦੀ ਤੂੜੀ ਬੋਲੋ ਬਈ।
300।
ਕਿੱਥੇ ਜਾਣੀ ਬਾਈ?
ਠੀਕ ਹੈ।
ਪੁੱਛ ਲਿਆ। 300 ਰੁਪਿਆ, 300, 350 ਰੁਪਿਆ, 60 ਰੁਪਏ, 65 ਰੁਪਏ, 70, 400 ਰੁਪਿਆ, 400, 10, 15, 20, 25, 30।
450 ਯਾਰ।
450, 60, 70, 80, 480, 480। ਬੋਲਣਾ ਬਾਈ ਕਿ ਨਾ? 480 ਰੁਪਏ ਬਾਈ ਜੀ, ਨਹੀਂ ਵੇਚਣੀ ਕਹਿੰਦਾ।
ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ 480 ਰੁਪਏ। ਜੱਟ ਕਹਿੰਦਾ ਆਪਾਂ ਨਹੀਂ ਵੇਚਣੀ ਤੇ ਆਪਾਂ ਚੱਲਦੇ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣਾ ਤੇ ਤੂੜੀ ਚੈੱਕ ਕਰਾਉਣੇ ਆ। ਆਜੋ।
ਆਹ ਟਰਾਲੀ ਕਿਹਦੀ ਵੀਰੇ? ਅੰਦਰ ਦੀ ਵੀਰੇ। ਹਟ ਜੀ ਬਾਈ।
ਕੋਈ ਚੱਕਰ ਨਹੀਂ।
ਅੰਦਰ ਦੀ ਤੂੜੀ ਬੋਲੋ ਜੀ। ਹੈ 350, 60 ਰੁਪਏ। ਬੋਲੋ, ਚਾਹ ਬਾਅਦ ਚ ਪੀ ਲਈਂ। 65, 70, 75, 80, 400, 10, 15, 25, 35, 450, 55। ਕਿੱਥੇ ਜਾਣੀ ਬਾਈ ਤੂੰ? ਇਹ ਕਿਹਦੀ ਟਰਾਲੀ ਆ? ਦੇਵੀ ਵਾਲੀ ਜਾਏਗਾ? ਜਾ ਵੜੂਗਾ, ਉੱਧਰ ਹੀ ਜਾਣਾ। 55, 455। ਬੋਲਣਾ ਬਾਈ ਕਿ ਨਾ? 455 ਰੁਪਏ ਬਾਈ। ਲਿਖੀਂ ਰਾਜੂ ਓਏ।
ਲਓ ਬਈ, ਇਹ ਟਰਾਲੀ ਦਾ ਰੇਟ ਨਿਕਲਿਆ 455 ਰੁਪਏ ਤੇ ਆਪਾਂ ਚੱਲਦੇ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਲੋ ਬਈ, ਬਾਹਰਲੀ ਤੂੜੀ ਆ ਤੇ ਥੋੜੀ ਜਿਹੀ ਹਲਕੀ ਆ ਤੇ ਤੁਹਾਨੂੰ ਇਹਦਾ ਰੇਟ ਵੀ ਚੈੱਕ ਕਰਾਉਣੇ ਆ। ਆਜੋ, ਵੀਡੀਓ ਨਾਲ ਜੁੜੇ ਰਹੋ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਕਿਹਦੀ ਆ ਬਾਈ? ਥੱਲੇ ਵਾਲੀ ਭੁਰਜੀ ਲੱਗਦੀ ਮੈਨੂੰ ਤਾਂ। ਹਾਂ। ਹੈਨਾ? ਹੈਂ? ਥੱਲੇ ਥੱਲੋਂ।
ਨਾ ਯਾਰ, ਥੱਲੇ ਅੱਗੋਂ ਵੀ ਕੱਢ ਕੇ ਵੇਖ ਲੈ, ਅੱਗੋਂ ਵੇਖ ਲੈ, ਅੱਗੋਂ।
ਗਿੱਲੀ ਗੁੱਲੀ ਤਾਂ ਨਹੀਂ? ਗਿੱਲੀ ਗੁੱਲੀ?
ਨਾ, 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 ਗਿੱਲੀ ਨਹੀਂ ਬਈ।
ਗਿੱਲੀ ਨਹੀਂ ਬਾਈ, ਤੂੜੀ ਦੇ ਨਾਲ ਦੀ ਆ, ਬੋਲੋ। ਹਾਂ ਸੱਤ। ਕੀ ਰੱਖਾਂ ਬੋਲ?
ਜੋ ਤੇਰਾ ਮਨ ਕਰਦਾ ਰੱਖ।
200 ਰੁਪਿਆ, 200, 200, 200, 200 ਰੁਪਿਆ, 200 ਬੋਲਣਾ ਬਾਈ ਕਿਨੇ?
205।
ਪੰਜ। ਆ ਤੂੜੀ ਆ ਬਾਈ, ਵੇਖ ਕੇ ਬੋਲੀ ਦੀ।
10 ਕਰ।
10।
15।
15। 30 ਰੁਪਏ।
35।
35 ਰੁਪਏ।
40 ਕਰ।
40 ਰੁਪਏ।
250।
250 ਰੁਪਿਆ।
55 ਕਰ।
55।
60।
60। 65।
70।
70। 75।
80।
80। 85।
90।
90, 290, 95, 300, 300।
305।
5, 10, 310, 15, 315, 20 ਰੁਪਏ, 320 ਰੁਪਏ, 25 ਰੁਪਏ, 30 ਰੁਪਏ, 40 ਰੁਪਏ, 340 ਬੋਲਾਂਗੇ ਨਾ? 340 ਰੁਪਏ ਬਾਈ ਛਿੰਦੇ ਦੇ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ 340 ਰੁਪਏ, 340 ਰੁਪਏ ਟਰਾਲੀ ਦਾ ਜਿਹੜਾ ਰੇਟ ਨਿਕਲਿਆ। ਤੇ ਆਪਾਂ ਚੱਲਦੇ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਹੈਂ?
ਤੂੜੀ ਚੰਗੀ ਸੀ। ਆ ਕਿਹਦੀ ਆ ਬਾਈ? ਲਾਈਂ ਤੂੜੀ। ਕਦੂ ਦੋ ਜਾਣੇ ਪਤਾ ਨਾ ਅੱਗੇ ਪਿੱਛੇ ਹੋ ਜਾਇਆ ਕਰੋ।
ਅੱਗੇ ਪਿੱਛੇ ਹੋ ਜਾਓ। ਇੱਧਰ ਨੂੰ।
ਬਾਹਰ ਦੀ ਹੈ? ਅੰਦਰ ਦੀ ਤੂੜੀ ਬੋਲੋ ਜੀ। 350 ਰੁਪਿਆ, 350, 350, 350, 60 ਰੁਪਏ, 65 ਰੁਪਏ, 70 ਰੁਪਏ, 75, 400, 400। ਬੋਲਣਾ ਪੈ ਕਿਨੇ? 400 ਰੁਪਏ ਵੀਰੇ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ 400 ਰੁਪਏ, 400 ਰੁਪਏ ਇਹ ਟਰਾਲੀ ਦਾ ਰੇਟ ਨਿਕਲਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆ ਜਾਓ। ਲਓ ਬਈ, ਅੰਦਰ ਦੀ ਤੂੜੀ ਆ ਤੇ ਅੰਦਰਲੀ ਤੂੜੀ ਦਾ ਤੁਹਾਨੂੰ ਰੇਟ ਚੈੱਕ ਕਰਾਉਣੇ ਆ।
ਆਪਣੀ।
ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ, ਬੋਲੋ, ਬੋਲੋ। 10 ਕਿੰਨਾ? 400, 400, 400, 10, 15, 20, 25, 30, 35, 40, 45, 450, 450 ਬੋਲਾਂ ਬਈ ਕਿਨੇ?
10 ਹੋਰ ਪਾ ਦੇ ਯਾਰ, 10 ਹੋਰ।
65 ਰੁਪਏ, 465 ਰੁਪਏ ਬੋਲਾਂਗੇ ਨਾ? 465 ਰੁਪਏ ਬਾਈ, ਕਿਹਦੀ ਡੱਲੀ?
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ 465 ਰੁਪਏ, 465 ਰੁਪਏ ਅੰਦਰ ਦੀ ਤੂੜੀ ਸੀਗੀ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ।
ਨਾਲ ਹੀ ਜਾਓਗੇ? ਨਾਲ ਬਹਿ ਜਾਓ। ਕੀ ਆ ਬਾਈ?
ਆਪਣੀ।
ਅੰਦਰ ਦੀ। ਕਿਹੜਾ ਪਿੰਡ ਬਾਈ? ਖਾਰਾ। ਕਿੱਥੇ ਆਪਣੇ ਘਰ ਵਾਲੇ?
ਹਾਂਜੀ।
ਘਰ ਵਾਲੇ ਜਾਏਗਾ?
ਘਰ।
ਜਾਊਗਾ ਬਾਈ। ਬੋਲੋ। 485, 90, 95, 495। ਬੋਲਣਾ ਬਾਈ ਕਿ ਨਾ?
400 ਕਰ ਦੇ।
ਹੈਂ?
500 ਕਰ ਦੇ।
500, 5, 505 ਬੋਲਾਂਗੇ ਨਾ? 505 ਰੁਪਏ ਲਿਖੀਂ ਬਾਈ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ 505 ਰੁਪਏ, 505 ਰੁਪਏ ਇਹ ਟਰਾਲੀ ਦਾ ਰੇਟ ਨਿਕਲਿਆ। ਤੇ ਆਪਾਂ ਚੱਲਦੇ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆ ਜਾਓ।
ਹੈਲੋ।
ਦੇਖ ਸਕਦੇ ਹੋ ਅੰਦਰ ਦੀ ਤੂੜੀ ਆ ਤੇ ਅੰਦਰਲੀ ਤੂੜੀ ਦਾ ਤੁਹਾਨੂੰ ਭਾਅ ਚੈੱਕ ਕਰਾਉਣੇ ਆ।
ਕਿਹਦੀ ਆ ਬਾਈ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ।
ਪੰਜ ਰਨ ਜਾਊਗਾ 25।
ਪੰਜ ਨਹੀਂ ਜਾਵੜੂਗਾ, ਖਾਲੀ ਤੂੜੀ ਇਹਦੀ। ਹਾਂ ਬਾਈ, ਜਾਊਗਾ 300 ਰੁਪਿਆ ਕਿਰਾਇਆ। ਬੋਲ ਬਾਈ।
ਰੱਖ 400।
425 ਰੁਪਏ, 35 ਰੁਪਏ, 450, 55, 60, 65, 80, 80 ਉਧਰ, 85, 90,
ਹੁਣ 95 ਹੋ ਗਏ ਕਰਦੇ ਫਿਰ।
500 ਰੁਪਿਆ।
100 500 ਕਰ ਯਾਰ।
25 ਰੁਪਏ, 525 ਬੋਲਾਂਗੇ ਨਾ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ 525 ਰੁਪਏ। ਤੇ ਆਪਾਂ ਚੱਲਦੇ ਅਗਲੀ ਢੇਰੀ ਤੇ, ਅਗਲੀ ਟਰਾਲੀ ਤੇ, ਸੌਰੀ, ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ।
ਆਹੀ ਦੇ ਦੇ 50 ਦੇ ਦਾਂਗੇ ਉੱਥੇ ਪੈਸੇ ਦੇਵਾਂਗੇ। ਆਹ ਕਿੱਥੋਂ ਟਰਾਲੀ? ਕਿਹਦੀ ਟਰਾਲੀ ਵੀਰੇ? ਕਿਹੜਾ ਪਿੰਡ ਹੈ ਉਹ? ਹੈ ਕਿੱਧਰ ਦਾ ਮਾਲਕ ਵਾਲਾ ਬਾਈ? ਆ ਵੇਖ। ਬੋਲੋ ਜੀ। 400, 55, 65, 75, 85, 500, 500 ਬੋਲਾਂਗੇ ਨਾ। 500 ਰੁਪਏ ਬਾਈ ਨਹੀਂ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ 500 ਰੁਪਏ। ਤੇ ਰੋਜ਼ਾਨਾ ਰੇਟ ਚੈੱਕ ਕਰਨ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਪਿੰਡਾਂ ਦੇ ਵਿੱਚ ਤੂੜੀ ਦਾ ਰੇਟ ਕੀ ਚੱਲਦਾ ਪਿਆ ਆਪਣੇ ਆਪਣੇ।